ਹੜ੍ਹ ਆਏ ਤਾਂ ਕਣਕ ਬੀਜਣੀ ਔਖੀ ਹੋ ਗਈ, ਝੋਨੇ ਦੀ ਫਸਲ ਤਬਾਹ ਹੋ ਗਈ ਤੇ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਪਹੁੰਚ ਰਿਹਾ ਹੈ ਉਹਦੇ ਵਿੱਚ ਵੀ ਕਿਤੇ ਕੋਈ ਜਿਹੜਾ ਦਾਣਾ ਹੈ ਉਹ ਬਦਰੰਗ ਹੋ ਗਿਆ। ਤੇ ਫਸਲੀ ਖਰਾਬੇ ਦੇ ਮੁਆਵਜ਼ੇ ਦਾ ਐਲਾਨ ਜ਼ਰੂਰ ਕੀਤਾ ਹੈ, ਅਜੇ ਮਿਲਿਆ ਜਾਂ ਨਹੀਂ ਮਿਲਿਆ ਇਹ ਸਰਕਾਰਾਂ ਜਾਣਦੀਆਂ ਨੇ। ਪਰ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਯੋਜਨਾਵਾਂ ਦਾ ਕੱਲ ਆਗਾਜ਼ ਕੀਤਾ ਹੈ। ਮੂੰਗੀ ਦੀ ਫਸਲ ਬੀਜੀ ਗਈ ਪਰ ਉਹਦਾ ਕੋਈ ਜ਼ਿਆਦਾ ਭਾਅ ਨਹੀਂ ਮਿਲਿਆ, ਹਾਲਾਂਕਿ MSP ਦੇ ਉੱਤੇ ਸੀ, ਤਾਂ ਕਿਸਾਨਾਂ ਨੇ ਮੂੰਗੀ ਬੀਜਣੀ ਬੰਦ ਕਰ ਦਿੱਤੀ। ਤੇ ਹੁਣ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਜੀ ਕਿ ਕਿਸਾਨ ਕਣਕ ਝੋਨੇ ਦਾ ਖਹਿੜਾ ਛੱਡਣ ਤੇ ਦਾਲਾਂ ਦੀ ਖੇਤੀ ਕਰਨ।
ਤਿੰਨ ਕੁ ਦਹਾਕੇ ਸੁਣਦਿਆਂ ਨੂੰ ਹੋ ਗਿਆ ਕਿ ਕਿਸਾਨ ਕਣਕ ਝੋਨੇ ਨੂੰ ਤਿਆਗਣ, ਤੇ ਕਿਸਾਨ ਕਣਕ ਝੋਨੇ ਤੇ ਲਾਇਕ ਹੀ ਨਹੀਂ ਹੈ। ਅੱਧਾ ਪੰਜਾਬ ਤਾਂ ਨਰਮਾ ਤੇ ਕਪਾਹ ਬੀਜਦਾ ਸੀ। ਪ੍ਰਧਾਨ ਮੰਤਰੀ ਸਾਹਿਬ ਨੇ ਦੋ ਯੋਜਨਾਵਾਂ 35,440 ਕਰੋੜ ਦੀਆਂ ਸ਼ੁਰੂ ਕਰਤੀਆਂ।
ਢਿੱਲੋਂ ਸਾਹਿਬ, ਕਿਸਾਨ ਲੰਮੇ ਸਮੇਂ ਤੋਂ ਆਪਣੀਆਂ ਫਸਲਾਂ ਨੂੰ ਲੈ ਕੇ MSP ਦੀ ਮੰਗ ਕਰ ਰਹੇ ਨੇ। ਦੂਜੇ ਪਾਸੇ ਕਣਕ ਝੋਨੇ ਦਾ ਜਿਹੜਾ ਫਸਲੀ ਚੱਕਰ ਹੈ ਉਹ ਵੀ ਕਿਸਾਨਾਂ ਵਾਸਤੇ ਕਈ ਵਾਰ ਜੀ ਦਾ ਜੰਜਾਲ ਬਣ ਜਾਂਦਾ ਹੈ, ਕਈ ਵਾਰ ਫਾਇਦਾ ਦੇ ਦਿੰਦਾ। ਹੁਣ ਜਿਵੇਂ ਹੜ੍ਹਾਂ ਦਾ ਮਾਹੌਲ ਬਣਿਆ, ਹੜ੍ਹ ਆਏ ਤਾਂ ਕਣਕ ਬੀਜਣੀ ਔਖੀ ਹੋ ਗਈ, ਝੋਨੇ ਦੀ ਫਸਲ ਤਬਾਹ ਹੋ ਗਈ ਤੇ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਪਹੁੰਚ ਰਿਹਾ ਹੈ ਉਹਦੇ ਵਿੱਚ ਵੀ ਕਿਤੇ ਕੋਈ ਜਿਹੜਾ ਦਾਣਾ ਹੈ ਉਹ ਬਦਰੰਗ ਹੋ ਗਿਆ, ਕਿਤੇ ਉਹ ਨਮੀ ਜ਼ਿਆਦਾ ਆ ਗਈ, ਕਾਟ ਲੱਗਣੀ ਸ਼ੁਰੂ ਹੋ ਗਈ, ਤਾਂ ਰੋਸ ਪ੍ਰਦਰਸ਼ਨ ਇਹਨੂੰ ਲੈ ਕੇ ਵੀ ਚੱਲ ਰਹੇ ਨੇ। ਦੂਜੇ ਪਾਸੇ ਫਸਲੀ ਖਰਾਬੇ ਦੇ ਮੁਆਵਜ਼ੇ ਦਾ ਐਲਾਨ ਜ਼ਰੂਰ ਕੀਤਾ ਹੈ, ਅਜੇ ਮਿਲਿਆ ਜਾਂ ਨਹੀਂ ਮਿਲਿਆ ਇਹ ਸਰਕਾਰਾਂ ਜਾਣਦੀਆਂ ਨੇ। ਪਰ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਯੋਜਨਾਵਾਂ ਦਾ ਕੱਲ ਆਗਾਜ਼ ਕੀਤਾ ਹੈ, ਸ਼ੁਰੂਆਤ ਕੀਤੀ ਹੈ। ਕਿਸਾਨਾਂ ਦੇ ਨਾਲ ਸੰਬੰਧਿਤ ਇਹ ਯੋਜਨਾਵਾਂ ਨੇ, ਕਹਿੰਦੇ ਇਹਨਾਂ ਦੇ ਉੱਤੇ ਹਜ਼ਾਰਾਂ ਕਰੋੜਾਂ ਜਿਹੜੇ ਨੇ ਉਹ ਖਰਚੇ ਜਾਣਗੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਕਿਸਾਨ ਕਣਕ ਝੋਨਾ ਛੱਡ ਕੇ ਦਾਲਾਂ ਦੀ ਖੇਤੀ ਕਰਨ, ਦਾਲਾਂ ਬੀਜਣ। ਵੈਸੇ ਪੰਜਾਬ ਦੇ ਵਿੱਚ ਇਹ ਤਜਰਬਾ ਹੋ ਚੁੱਕਿਆ ਹੈ, ਮੂੰਗੀ ਦੀ ਫਸਲ ਬੀਜੀ ਗਈ ਪਰ ਉਹਦਾ ਕੋਈ ਜ਼ਿਆਦਾ ਭਾਅ ਨਹੀਂ ਮਿਲਿਆ, ਹਾਲਾਂਕਿ MSP ਦੇ ਉੱਤੇ ਸੀ, ਤਾਂ ਕਿਸਾਨਾਂ ਨੇ ਮੂੰਗੀ ਬੀਜਣੀ ਬੰਦ ਕਰ ਦਿੱਤੀ। ਵੱਖ-ਵੱਖ ਥਾਵਾਂ ਦੇ ਉੱਤੇ ਦਾਲਾਂ ਦੀ ਖੇਤੀ ਜ਼ਰੂਰ ਹੁੰਦੀ ਹੈ, ਪਰ ਢਿੱਲੋਂ ਸਾਹਿਬ ਦਾਲਾਂ ਨੇ ਜਿਹੜੀਆਂ ਉਹ ਕੱਲੀਆਂ ਜ਼ਰੂਰੀ ਨਹੀਂ, ਕਣਕ ਝੋਨਾ ਵੀ ਬਹੁਤ ਜ਼ਰੂਰੀ ਹੈ, ਪਰ ਇਹਦੇ ਕੋਈ ਨਾ ਕੋਈ ਪੱਕੇ ਹੱਲ ਲੱਭਣੇ ਚਾਹੀਦੇ ਨੇ। ਤੇ ਵੈਸੇ ਵੀ ਪਿਛਲੇ ਸਮੇਂ ਦੇ ਦੌਰਾਨ ਸਾਡੇ ਦਰਸ਼ਕਾਂ ਨੂੰ ਵੀ ਯਾਦ ਹੋਵੇਗਾ, ਜਦੋਂ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਮੋਰਚੇ ਲੱਗਦੇ ਨੇ ਤਾਂ ਉਸ ਵੇਲੇ ਕੇਂਦਰ ਨੇ ਇੱਕ ਸੁਝਾਅ ਦਿੱਤਾ ਸੀਗਾ ਕਿ ਆਪਾਂ ਕੁਝ ਸਮੇਂ ਲਈ ਤੁਹਾਨੂੰ MSP ਦਿੰਨੇ ਆ। ਕੁਝ ਕੁ ਉਹਨਾਂ ਨੇ ਦਾਲਾਂ ਦੇ ਉੱਤੇ, ਤੇਲ ਬੀਜਾਂ ਦੇ ਉੱਤੇ MSP ਦੀ ਗੱਲ ਕੀਤੀ ਸੀ। ਕਹਿੰਦੇ ਜੀ ਆਪਾਂ ਤਜਰਬਾ ਠੀਕ ਕਰ ਰਿਹਾ ਤਾਂ ਆਪਾਂ ਤੁਹਾਨੂੰ ਅੱਗੇ ਵੀ ਕੰਟੀਨਿਊ ਕਰ ਦਾਂਗੇ। ਪਰ ਕਿਸਾਨ ਕਹਿੰਦੇ ਜੀ ਇਹ ਸਮਾਂ 5 ਸਾਲ ਕਹਿ ਲਓ, 4 ਸਾਲ ਕਹਿ ਲਓ, ਬੜਾ ਘੱਟ ਹੈ, MSP ਸਾਨੂੰ ਪੱਕੀ ਚਾਹੀਦੀ ਹੈ ਸਾਰੀਆਂ ਫਸਲਾਂ ਤੇ। ਫਿਰ ਇੱਕ ਸਵਾਲ ਇਹ ਵੀ ਖੜੇ ਹੋਏ ਕਿ ਦੋ ਜਾਂ ਤਿੰਨ ਫਸਲਾਂ ਪੰਜਾਬ ਦੇ ਵਿੱਚ ਬੀਜੀਆਂ ਜਾਂਦੀਆਂ ਨੇ, ਸਾਰੀਆਂ ਦੇ ਉੱਤੇ MSP ਲੈ ਕੇ ਕੀ ਕਰਨਾ ਹੈ। ਤਾਂ ਇਸ ਕਰਕੇ ਇਹ ਸਾਰਾ ਜਿਹੜਾ ਤਾਲਾ ਜਿਹੜਾ ਹੈ ਤਾਮਝਾਮ ਬੜਾ ਉਲਝਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਜੀ ਕਿ ਕਿਸਾਨ ਕਣਕ ਝੋਨੇ ਦਾ ਖਹਿੜਾ ਛੱਡਣ ਤੇ ਦਾਲਾਂ ਦੀ ਖੇਤੀ ਕਰਨ।
ਤਿੰਨ ਕੁ ਦਹਾਕੇ ਸੁਣਦਿਆਂ ਨੂੰ ਹੋ ਗਿਆ ਕਿ ਕਿਸਾਨ ਕਣਕ ਝੋਨੇ ਨੂੰ ਤਿਆਗਣ, ਤੇ ਕਿਸਾਨ ਕਣਕ ਝੋਨੇ ਤੇ ਲਾਇਕ ਹੀ ਨਹੀਂ ਹੈ। ਅੱਧਾ ਪੰਜਾਬ ਤਾਂ ਨਰਮਾ ਤੇ ਕਪਾਹ ਬੀਜਦਾ ਸੀ, ਉਹਦਾ ਆਪਣਾ ਇੱਕ ਬਹੁਤ ਵੱਡਾ ਵਪਾਰ ਸੀ। ਗੱਲ ਕੱਪੜੇ ਦੇ ਵਪਾਰ ਨਾਲ ਜੁੜੀ ਹੋਈ ਸੀ। ਪੰਜਾਬ ਦੀਆਂ ਵੱਖ-ਵੱਖ ਟਰੱਕ ਯੂਨੀਅਨਾਂ ਦੇ ਵਿੱਚੋਂ ਬੰਬੇ ਨੂੰ ਸਿੱਧੇ ਟਰੱਕ ਜਾਂਦੇ ਸੀ ਗੱਠਾਂ ਦੇ। ਉਹਦਾ ਬੇੜਾ ਗਰਕ ਕਿਹਨੇ ਕੀਤਾ? ਤੁਸੀਂ ਕਹਿੰਦੇ ਹੋ ਕਿ ਕਣਕ ਝੋਨੇ ਨੂੰ ਤਿਆਗ ਦਿਓ। ਪ੍ਰਧਾਨ ਮੰਤਰੀ ਸਾਹਿਬ ਨੇ ਦੋ ਯੋਜਨਾਵਾਂ 35,440 ਕਰੋੜ ਦੀਆਂ ਸ਼ੁਰੂ ਕਰਤੀਆਂ। ਇਹ ਤੋਂ ਇਲਾਵਾ ਇਹ ਕਹਤਾ ਕਿ ਆਹ ਤਰੀਕਾ ਤੁਸੀਂ ਅਪਣਾਓ। ਜਿਹੜਾ ਕਿਸਾਨੀ ਅੰਦੋਲਨ ਲੜਿਆ ਗਿਆ, ਉਹ ਵੀ ਤਾਂ ਇਹੀ ਲੜਿਆ ਗਿਆ ਨਾ ਕਿ ਭਾਈ ਸਾਹਿਬ ਕਣਕ ਤੇ ਝੋਨਾ ਕਦੋਂ ਕੁ ਤੱਕ ਆਪਾਂ ਬੀਜਣਾ ਹੈ? ਅੰਤਰਰਾਸ਼ਟਰੀ ਮੰਡੀ ਦੇ ਵਿੱਚ ਸਾਡਾ ਝੋਨਾ ਉਸ ਮਾਪਦੰਡ ਤੇ ਸਹੀ ਨਹੀਂ ਉਤਰਦਾ। ਜਦੋਂ ਦੇਸ਼ ਦੇ ਵਿੱਚ 70ਵਿਆਂ ਦੇ ਵਿੱਚ ਸ਼੍ਰੀ ਲਾਲ ਬਹਾਦਰ ਸ਼ਾਸਤਰੀ 61 62 ਦੇ ਨੇੜੇ ਜਾ ਕੇ ਪ੍ਰਧਾਨ ਮੰਤਰੀ ਬਣਦੇ ਹੈ, ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਜੈ ਜਵਾਨ ਜੈ ਕਿਸਾਨ। ਇਹ ਭਾਰਤ ਵਿਦੇਸ਼ੀ ਕਣਕ ਖਾਸ ਕਰ ਮੈਕਸੀਕੋ ਵਗੈਰਾ ਤੋਂ ਲਿਆਂਦੀ ਜਾਂਦੀ ਸੀ। ਉਹ ਇਹੋ ਜਿਹੀ ਸੀ ਜੇ ਤਾਂ ਗਰਮ ਗਰਮ ਰੋਟੀ ਛਕ ਲਈ, ਨਹੀਂ ਪਲੇਟ ਬਣ ਜਾਂਦੀ ਸੀ। ਉਦੋਂ ਤੁਸੀਂ ਕਣਕ ਝੋਨੇ ਨੂੰ ਉਤਸ਼ਾਹਤ ਕੀਤਾ। ਕੀ ਭਾਰਤ ਨੇ ਖੇਤੀ ਨੀਤੀ ਅਪਣਾਈ? ਅੱਜ ਤੱਕ ਵੀ ਅਪਣਾਈ?
ਤੁਸੀਂ ਗੱਲ ਕੀਤੀ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ 2022 ਦੇ ਵਿੱਚ ਕਿਹਾ ਤੁਸੀਂ ਕਣਕ ਝੋਨੇ ਨੂੰ ਛੱਡ ਕੇ ਦਾਲਾਂ ਤੇ ਆ ਜਾਓ। ਮੈਨੂੰ ਐਂ ਦੱਸੋ, ਕਦੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੇਂਦਰ ਦੇ ਖੇਤੀ ਮਹਿਕਮੇ ਨੇ ਇਹ ਚੀਜ਼ ਦਾ ਵਿਚਾਰ ਵਟਾਂਦਰਾ ਕੀਤਾ ਹੈ ਕਿ ਅੰਤਰਰਾਸ਼ਟਰੀ ਮੰਡੀ ਦੇ ਵਿੱਚ ਦਾਲਾਂ ਦੀ ਖਪਤ ਕਿੰਨੀ ਕੁ ਹੈ, ਕਣਕ ਦੀ ਕਿੰਨੀ ਹੈ, ਝੋਨੇ ਦੀ ਕਿੰਨੀ ਹੈ, ਤੇ ਕੀ ਜਿਹੜਾ ਝੋਨਾ ਅਸੀਂ ਬੀਜਦੇ ਹਾਂ ਉਹ ਅੰਤਰਰਾਸ਼ਟਰੀ ਮਾਪਦੰਡ ਤੇ ਖਰਾ ਉਤਰਦਾ ਹੈ? ਕੀ ਤੁਸੀਂ ਅਗਾਊਂ ਕਿਸਾਨਾਂ ਨੂੰ ਬਦਲਵੀਂ ਫਸਲ ਦਾ ਭਰੋਸਾ ਦੇ ਸਕਦੇ ਹੋ? ਮੈਨੂੰ ਪੰਜਾਬ ਦੇ ਕਿਸਾਨਾਂ ਦੀਆਂ ਅੱਧੀ ਦਰਜਨ ਤੋਂ ਵੱਧ ਯਾਦ ਨੇ ਕਿ ਕਿਸਾਨਾਂ ਨੇ ਕੀ ਕੀ ਅਪਣਾਇਆ, ਉਹਨਾਂ ਦੇ ਪੱਲੇ ਖੱਜਲ ਖੁਆਰੀ ਪਈ। ਪੰਜਾਬ ਦੇ ਵਿੱਚ ਆਲੂ ਬਹੁਤ ਆਉਂਦਾ ਹੈ, ਬਹੁਤ ਸਾਰੇ ਚੰਗੇ ਕਿਸਾਨ ਵੀ ਨੇ ਜਿਹੜੇ ਅੰਤਰਰਾਸ਼ਟਰੀ ਪੱਧਰ ਦਾ ਆਲੂ ਉਗਾਉਂਦੇ ਹੈ। ਤੇ ਉਦੋਂ ਤੁਸੀਂ ਕੀ ਕਰੋਗੇ ਜਦੋਂ ਧਾਰਮਿਕ ਸਥਾਨਾਂ ਤੇ ਲਿਖ ਕੇ ਵੀ ਲੱਗ ਜਾਂਦਾ ਹੈ ਇੱਥੇ ਆਲੂ ਦਾਨ ਕਰਨੇ ਮਨ੍ਹਾ ਨੇ? ਜਦੋਂ ਕੋਲਡ ਸਟੋਰਾਂ ਦੇ ਵਿੱਚੋਂ ਕੋਲਡ ਸਟੋਰ ਵਾਲਿਆਂ ਦੇ ਕਿਰਾਏ ਦੇ ਪੈਸੇ ਵੀ ਨਹੀਂ ਮਿਲਦੇ ਤੇ ਉਹ ਚੱਕ ਕੇ ਆਲੂ ਸੜਕਾਂ ਤੇ ਸੁੱਟ ਦਿੰਦੇ ਆ, ਉਹ ਕਿਉਂ ਹੁੰਦਾ? ਕੀ ਸੂਬਾ ਸਰਕਾਰਾਂ, ਕੇਂਦਰ ਦੀ ਸਰਕਾਰ ਅਜਿਹੇ ਮਾਪਦੰਡ ਮਿਲ ਕੇ ਬਣਾਏਗੀ? ਜੇ ਤੁਸੀਂ ਇਸ ਗੱਲ ਦਾ ਭਰੋਸਾ ਦੇ ਦਿਓ ਕਿ ਕਣਕ ਝੋਨੇ ਦੀ ਥਾਂ ਤੇ ਤੁਹਾਡੀਆਂ ਇੰਨੀਆਂ ਦਾਲਾਂ ਨੇ ਜਿਹੜੀਆਂ ਉਹ ਕੇਂਦਰ ਦੀ ਸਰਕਾਰ ਖਰੀਦੇਗੀ, ਤੇ ਕਿਹੜੇ ਕਿਸਾਨ ਦੇ ਇਸ ਗੱਲ ਦੀ ਖੁਰਕ ਹੁੰਦੀ ਹੈ ਕਿ ਉਹ ਸਿਰਫ ਤੇ ਸਿਰਫ ਕਣਕ ਤੇ ਝੋਨਾ ਹੀ ਉਗਾਵੇਗਾ? ਝੋਨੇ ਨੇ ਪਾਣੀ ਦਾ ਵੀ ਸਾਡਾ ਬਹੁਤ ਵੱਡੀ ਪੱਧਰ ਦੇ ਉੱਤੇ ਸੱਤਿਆਨਾਸ਼ ਕੀਤਾ।
ਪੰਜਾਬ ਸਰਕਾਰ ਨੇ ਕਿਹਾ ਦੋ ਚੀਜ਼ਾਂ, ਅਸੀਂ ਤੁਹਾਨੂੰ ਮੱਕੀ ਤੇ ਦਾਲਾਂ ਦੇ ਉੱਤੇ MSP ਦਿੰਨੇ ਆ। ਮੈਨੂੰ ਯਾਦ ਹੈ ਕਿ ਮੱਕੀ ਦਾ ਭਾਅ ਕਹਿਤਾ ਕਿ ਜੇ ਮੰਨ ਲਓ 7200-7300 ਰੁਪਈਆ ਬਾਜ਼ਾਰ ਦੇ ਵਿੱਚ ਮੱਕੀ ਵਿਕ ਰਹੀ ਹੈ 4500 ਨੂੰ, ਤਾਂ ਬਾਕੀ ਪੈਸਾ ਸੂਬਾ ਸਰਕਾਰ ਦੇਵੇਗੀ। ਸੂਬਾ ਸਰਕਾਰ ਕੋਲੇ ਹੈ? ਸੂਬਾ ਸਰਕਾਰ ਦੀ ਪੋਜੀਸ਼ਨ ਤਾਂ ਇਹ ਹੈ ਵੀ ਘਰ ਦਾਣੇ ਨਹੀਂ ਮਾਂ ਪੀਣ ਚੱਲੀ ਹੈ। ਤੁਹਾਡੀਆਂ ਨੀਤੀਆਂ ਨੇ ਤੁਹਾਡੇ ਖਜ਼ਾਨੇ ਨੂੰ ਹਲੂਣ ਕੇ ਰੱਖਤਾ। ਕੀ ਤੁਸੀਂ ਇਸ ਗੱਲ ਦੇ ਵਿੱਚ ਆਓਗੇ? ਗੱਲ ਕੀਤੀ ਹੈ ਪ੍ਰਧਾਨ ਮੰਤਰੀ ਸਾਹਿਬ, ਇਹਦਾ ਕੋਈ ਠੋਸ ਹੱਲ ਕੱਢ ਕੇ ਦਿਓ। ਜੇ ਕਣਕ ਝੋਨੇ ਦੀ ਥਾਂ ਤੇ ਕਿਸਾਨ ਨੂੰ ਇਹ ਭਰੋਸਾ ਹੋ ਜੇ ਕਿ ਉਹਨੂੰ ਬਦਲਵੀਂ ਫਸਲ ਦੇ ਵਿੱਚੋਂ, ਭਾਵੇਂ ਉਹ ਦਾਲਾਂ ਨੇ ਜਾਂ ਮੱਕੀ ਹੈ, ਕਣਕ ਝੋਨੇ ਦੇ ਬਰਾਬਰ ਭਾਵ ਉੱਥੇ MSP ਹੈ। ਤੇ ਦੂਜੇ ਪਾਸੇ ਇਹ ਹੈ, ਜੇ ਦੂਜੀਆਂ ਫਸਲਾਂ ਤੇ MSP ਆ ਗਈ, ਉਹਨਾਂ ਦਾ ਕਦੇ ਮਾਰਕੀਟ ਦੇ ਵਿੱਚ ਇਹ ਮੁਲਾਂਕਣ ਕੀਤਾ, ਇਹਦੀ ਖਪਤ ਕਿੰਨੀ ਹੈ, ਇਹਦੀ ਜ਼ਰੂਰਤ ਕਿੰਨੀ ਪਵੇਗੀ? ਸੋ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਜੇ ਪ੍ਰਧਾਨ ਮੰਤਰੀ ਸਾਡੇ ਚਾਹੁੰਦੇ ਨੇ ਕਣਕ ਝੋਨੇ ਹੇਠੋਂ ਰਕਬਾ ਘਟਣਾ ਚਾਹੀਦਾ, ਅਸੀਂ ਵੀ ਕਹਿੰਦੇ ਹਾਂ, ਇਹਦੇ ਵਿੱਚ ਕੋਈ ਸਾਂਝੀਆਂ ਕਮੇਟੀਆਂ ਬਣਾ ਲਓ। ਉਹ ਕਮੇਟੀਆਂ ਜੇ ਬਣਦੀਆਂ ਨੇ, ਉਹ ਲੋਕ ਬਣ ਜਾਂਦੇ ਨੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਠੰਡੇ ਕਮਰਿਆਂ 'ਚ ਬਹਿ ਕੇ ਫੈਸਲੇ ਕਰ ਦਿੰਦੇ ਨੇ। ਉਹ ਭਾਈ ਉਹਨਾਂ ਕਿਸਾਨ ਲੋਕਾਂ ਨੂੰ ਪਾਓ ਜਿਹੜੇ ਪ੍ਰੈਕਟੀਕਲ ਤੌਰ ਦੇ ਉੱਤੇ ਆਪਣੀਆਂ ਉਪਜਾਂ, ਭਾਵੇਂ ਉਹ ਫਸਲ ਦੇ, ਭਾਵੇਂ ਫਲ ਹੈ ਜਾਂ ਕੋਈ ਹੋਰ ਹੈ, ਉਧਰ ਤੋਂ ਹੁੰਦਾ ਨਹੀਂ। ਸੋ ਕਹਿਤਾ ਕਿ ਜਿਹੜੀਆਂ ਸਰਕਾਰਾਂ ਕਾਂਗਰਸ ਦੀਆਂ ਸੀ, ਇਹ ਤਾਂ ਫਸਲੀ ਬੇਲ ਬਦਲ ਦੇ ਵਿੱਚ ਕੱਖ ਨਹੀਂ ਕਰ ਸਕੇ, ਤੇ ਪੰਜਾਬ ਦਾ ਰੇੜਕਾ ਹੀ ਖਤਮ ਕਰ ਦਿਓ। ਆ ਜਿਹੜਾ ਹੜ੍ਹਾਂ ਦੇ ਨਾਲ ਉਲਝਿਆ ਹੋਇਆ ਤੇ ਮੌਜੂਦਾ ਸਰਕਾਰ ਪੰਜਾਬ ਦੀ ਨੇ ਕਹਿਤਾ, ਤੇ ਦੋ ਮੇਰਾ ਖਿਆਲ ਇਹਨਾਂ ਦਾ ਆਪਸ ਵਿੱਚ ਦੀ ਤਾਲਮੇਲ ਹੀ ਨਹੀਂ।
ਤਾਂ ਜਿਹੜੀ 22 ਦੇ ਵਿੱਚ ਤੁਸੀਂ ਮੂੰਗੀ ਤੇ ਮੱਕੀ ਚੱਕਣ ਦੀ ਗੱਲ ਕੀਤੀ ਸੀ, ਉਹਦੇ ਅੰਕੜੇ ਦੇ ਦਿਓ ਵੀ ਕਿੰਨੀ ਕੁ ਚੱਕੀ ਗਈ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।